ਤੋਂ ਪਹਿਲਾਂ ਮਾਲਵੇ ਦਾ ਦਿਲ ਸਮਝੇ ਜਾਂਦੇ ਬਠਿੰਡਾ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ, ਸਾਡੇ ਐਮਐਲਏ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਆਲੇ ਦੁਆਲੇ ਦੇ ਇਲਾਕੇ ਤੋਂ ਆਏ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ। ਇੱਥੋਂ ਦਾ ਸਾਰਾ ਮੀਡੀਆ, ਬਠਿੰਡਾ ਦਾ print media, electronic media, social media, ਜਿੰਨੇ ਵੀ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਹੈ। ਨਵੇਂ ਸਾਲ ਦੀਆਂ, ਲੋਹੜੀ ਦੀਆਂ, ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਵੀ ਨੇ। ਅੱਜ ਰੇਲਵੇ ਬ੍ਰਿਜ ਜਿਹੜਾ ਮੁਲਤਾਨੀਆ ਪੁਲ ਹੈ, ਉਹਦੇ ਰਸਮੀ ਤੌਰ ਤੇ ਉਦਘਾਟਨ ਵਾਸਤੇ ਇਕੱਠੇ ਹੋਏ ਹਾਂ। ਬੜੇ ਚਿਰਾਂ ਤੋਂ ਚੱਲੀ ਆ ਰਹੀ ਇਹ ਮੰਗ ਸੀਗੀ, ਕਿਉਂਕਿ ਬਠਿੰਡਾ ਦੇਸ਼ ਦੇ ਵੱਡੇ ਜੰਕਸ਼ਨਾਂ ਦੇ ਵਿੱਚ, ਰੇਲਵੇ ਜੰਕਸ਼ਨਾਂ ਦੇ ਵਿੱਚ ਸ਼ੁਮਾਰ ਹੁੰਦਾ, ਤਾਂ ਇਸ ਕਰਕੇ ਪਾਪੂਲੇਸ਼ਨ ਦੇ ਨਾਲ ਨਾਲ ਟ੍ਰੇਨਾਂ ਦੀ ਗਿਣਤੀ ਵੀ ਦਿਨ ਬ ਦਿਨ ਵੱਧ ਰਹੀ ਹੈ। ਤਾਂ ਉਹਦੇ ਕਰਕੇ ਕਈ ਪੁਲ ਐਸੇ ਨੇ ਜਿੱਥੋਂ ਬਠਿੰਡਾ ਕਈ ਭਾਗਾਂ 'ਚ ਵੰਡਿਆ ਜਾਂਦਾ ਹੈ। ਕਈ ਵਾਰੀ ਦੁਕਾਨਾਂ ਪੁਲ ਦੇ ਪਰਲੇ ਪਾਸੇ ਰਹਿ ਜਾਂਦੀਆਂ, ਘਰ ਜਿਹੜੇ ਨੇ ਉਹ ਇੱਧਰ ਰਹਿ ਜਾਂਦੇ ਨੇ। ਕਈ ਵਾਰੀ ਸਕੂਲ ਬੱਚਿਆਂ ਦੇ ਉਹ ਪੁਲ ਦੇ ਦੂਜੇ ਪਾਸੇ ਹੁੰਦੇ ਨੇ, ਘਰ ਇੱਧਰ ਹੁੰਦੇ ਨੇ, ਤਾਂ ਕਾਫੀ ਆਉਣਾ ਜਾਣਾ ਦੁਸ਼ਵਾਰੀਆਂ ਭਰਿਆ ਹੋ ਜਾਂਦਾ। ਸੋ ਇਹ ਸਮੇਂ ਦੀ ਮੰਗ ਹੈ ਕਿ ਸ਼ਾਨਦਾਰ ਲੇਟੈਸਟ ਟੈਕਨੋਲੋਜੀ ਦੀ ਇੰਜੀਨੀਅਰਿੰਗ ਦੇ ਨਾਲ ਅਸੀਂ ਸ਼ਹਿਰਾਂ ਦਾ ਵਿਕਾਸ ਕਰੀਏ। ਸੋ ਪੈਂਤੀ ਸਾਲ ਪੁਰਾਣਾ ਇਹ ਪੁਲ ਸੀਗਾ, ਤੇਈ ਫੁੱਟ ਦੀ ਇਹਦੀ ਜਿਹੜੀ ਕੈਰੇਜ ਵੇ ਸੀਗੀ ਤੇ ਸਰਵਿਸ ਰੋਡ ਦੀ ਚੌੜਾਈ ਘੱਟ ਹੋਣ ਕਰਕੇ ਮੌਜੂਦਾ ਟ੍ਰੈਫਿਕ ਦੇ ਯੋਗ ਨਹੀਂ ਰਿਹਾ ਸੀਗਾ, ਅਪਡੇਟ ਨਹੀਂ ਰਿਹਾ ਸੀਗਾ। ਸੋ ਬਰਸਾਤਾਂ ਦੇ ਮੌਕੇ ਤੇ ਇਹਨੂੰ ਬੰਦ ਵੀ ਕਰਨਾ ਪੈਂਦਾ ਸੀ ਰਿਪੇਅਰ ਵਾਸਤੇ। ਸੋ ਅਠੱਤੀ ਪੁਆਇੰਟ ਜ਼ੀਰੋ ਅੱਠ ਕਰੋੜ, ਯਾਨੀ ਕਿ ਅਠੱਤੀ ਕਰੋੜ ਅੱਠ ਲੱਖ ਰੁਪਏ ਦੀ ਲਾਗਤ ਨਾਲ ਇਹ ਲਗਭਗ ਇੱਕ ਕਿਲੋਮੀਟਰ ਦੀ ਥੋੜ੍ਹੀ ਜਿਹੀ ਘੱਟ ਹੈ ਇੱਕ ਕਿਲੋਮੀਟਰ ਤੋਂ, ਇੱਕ ਕਿਲੋਮੀਟਰ ਦੀ ਚੌੜਾਈ ਦਾ ਇਹ ਲੰਬਾਈ ਦਾ ਪੁਲ ਹੈ ਤੇ ਤੇਈ ਫੁੱਟ ਤੋਂ ਵਧਾ ਕੇ ਚੌਂਤੀ ਪੁਆਇੰਟ ਪੰਜ ਫੁੱਟ ਦੀ ਚੌੜਾਈ ਕੀਤੀ ਹੈ। ਸੋ ਇਹਦੇ ਪੁਲ ਦੇ ਹੇਠਾਂ, ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਦੀ ਟੈਕਨੋਲੋਜੀ ਆ ਗਈ ਕਿ ਪੁਲ ਦੇ ਥੱਲੇ ਵਾਲਾ ਜਿਹੜਾ ਹਿੱਸਾ ਹੈ ਉਹਨੂੰ ਵੀ ਇਸਤੇਮਾਲ ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਸੋ ਸਪੋਰਟਸ ਨਾਲ ਸੰਬੰਧਿਤ ground, skating, basketball court, walking track, so gym space ਵਾਸਤੇ ਵੀ ਉਹਨੂੰ ਇਸਤੇਮਾਲ ਕਰਾਂਗੇ। ਤੇ ਗਿਆਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਇਹਦੀ ਉਸਾਰੀ ਦਾ ਕੰਮ ਸ਼ੁਰੂ ਹੋਇਆ ਸੀਗਾ। ਵੈਸੇ ਤਾਂ ਚੱਲ ਪਿਆ, ਮੈਂ ਇਹ ਕਹਿਤਾ ਸੀਗਾ ਕਿ ਇਹ ਜ਼ਰੂਰੀ ਨਹੀਂ ਕਿ ਜੇ ਮੈਂ ਨਾ ਆ ਸਕਾਂ ਤਾਂ ਆਪਾਂ ਪੁਲ ਨਹੀਂ ਚਲਾਉਣਾ। ਸੋ ਰਸਮੀ ਤੌਰ ਤੇ ਅੱਜ ਉਦਘਾਟਨ ਹੈ ਤੇ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ, ਜਿਹੜੇ ਵੀ ਇਸ ਇਲਾਕੇ ਦੇ ਲੋਕ ਜਿਹੜੇ ਇਸ ਪੁਲ ਤੋਂ ਫਾਇਦਾ ਲੈਣਗੇ, ਮੈਂ ਮੁਬਾਰਕਾਂ ਦਿੰਦਾ। ਇੱਕ ਹੋਰ ਪੁਲ ਹੈ ਜਿਹਦੀ ਅੱਜ ਰਸਮੀ ਤੌਰ ਤੇ ਪ੍ਰਵਾਨਗੀ ਦਿੱਤੀ ਜਾ ਰਹੀ ਹੈ। ਬਠਿੰਡਾ ਫਿਰੋਜ਼ਪੁਰ ਲਾਈਨ ਲਾਈਨ ਤੇ ਜਨਤਾ ਨਗਰ ਵਾਲੀ ਜਗ੍ਹਾ ਤੇ ਅੰਡਰਬ੍ਰਿਜ ਵੀ ਬਣਿਆ ਹੋਇਆ ਤੇ ਇਹ ਬਠਿੰਡਾ ਗੋਨਿਆਣਾ ਰੋਡ ਤੇ ਬਾਦਲ ਘੁੱਦਾ ਰੋਡ ਨੂੰ ਵੀ ਆਪਸ ਦੇ ਵਿੱਚ ਜਿਹੜਾ ਜੋੜਦਾ। ਸੋ ਪੰਜਾਹ ਕਰੋੜ ਛਿਆਸੀ ਲੱਖ ਰੁਪਈਆ ਉਹਦੀ ਵਾਸਤੇ ਪ੍ਰਵਾਨਗੀ ਦੇ ਦਿੱਤੀ ਗਈ ਹੈ ਤੇ ਉਹ ਵੀ ਬੜੀ ਜਲਦੀ ਜਿਹੜਾ ਉਹ ਸਾਰੀਆਂ ਐਨ ਓ ਸੀਜ਼ ਵਗੈਰਾ ਹੋ ਜਾਣਗੀਆਂ ਤੇ ਟੈਂਡਰ ਵਗੈਰਾ ਦਾ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ ਤੇ ਉਹ ਵੀ ਹੁਣ ਆਮ ਲੋਕਾਂ ਵਾਸਤੇ ਬੜੀ ਜਲਦੀ ਖੁੱਲ੍ਹ ਜਾਊਗਾ ਤਾਂ ਕਿ ਆਪਣੇ ਇੱਕ ਦੂਜੇ ਦੇ ਸ਼ਹਿਰ ਦੇ ਵਿੱਚ ਵਪਾਰ ਦੇ ਜਾਂ ਕੋਈ ਆਉਣ ਜਾਣ ਦੇ ਆਵਾਜਾਈ ਦੇ ਸਾਧਨਾਂ ਨੂੰ ਹੋਰ ਰਫਤਾਰ ਮਿਲੇ। ਸੋ ਮੈਂ ਸਾਰੇ ਜਿੰਨੇ ਵੀ ਬਠਿੰਡਾ ਪੁਲਿਸ ਪ੍ਰਸ਼ਾਸਨ, ਬਠਿੰਡਾ ਦਾ ਜਿਹੜਾ ਸਿਵਲ ਪ੍ਰਸ਼ਾਸਨ, ਜਿੰਨੇ ਵੀ ਇੰਜੀਨੀਅਰ ਸਾਹਿਬਾਨ ਨੇ ਇਹਦੇ ਵਿੱਚ ਕੰਮ ਕੀਤਾ, ਜਿੰਨੇ ਵੀ ਇਸ ਪੁਲ ਨੂੰ ਬਣਾਉਣ ਦੇ ਵਿੱਚ ਪਰਦੇ ਦੇ ਪਿੱਛੇ ਜਿਨ੍ਹਾਂ ਦਾ ਵੀ ਯੋਗਦਾਨ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ।